ਹਾਂਜੀ, ਅੱਜ ਪੰਜਾਬ ਦੇ ਵਿੱਚ ਕਿਸਾਨਾਂ ਵੱਲੋਂ ਬੰਦ ਦਾ ਐਲਾਨ ਕੀਤਾ ਗਿਆ ਸੀ, ਕਿਸ ਤਰ੍ਹਾਂ ਦੇਖਦੇ ਹੋ ਉਸ ਨੂੰ?
ਜਿਹੜਾ ਬੰਦ ਦਾ ਐਲਾਨ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ, ਉਹਦੇ ਪ੍ਰਧਾਨ ਸਾਹਿਬ JagjitSinghDallewal ਪਿਛਲੇ 33-34 ਦਿਨ ਤੋਂ ਮਰਨ ਵਰਤ ਤੇ ਉਹ ਬੈਠੇ ਹੋਏ ਆ ਖਨੌਰੀ ਵਿਖੇ। ਮੈਂ ਵੀ ਬਾਰਡਰ ਤੇ ਜਾ ਕੇ ਆਇਆ ਸੀ। ਇਹ ਜਿਹੜਾ ਬੰਦ ਆ, ਮੈਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਨੀ ਚਾਹੁੰਦਾ, ਇਹ ਬੰਦ ਸਾਰੇ ਪੰਜਾਬੀਆਂ ਲਈ, ਔਰ ਜੇ ਕਿਸਾਨ ਡੁੱਬ ਗਿਆ, ਜੇ ਕਿਸਾਨੀ ਮਰ ਗਈ, ਤਾਂ ਸਮਝ ਲਓ ਉਹਦੇ ਨਾਲ ਵਪਾਰੀ ਵੀ ਮਰ ਗਿਆ ਤੇ ਮਜ਼ਦੂਰ ਵੀ ਖਤਮ ਹੋ ਗਿਆ। ਸੋ ਇਸ ਬੰਦ ਨੂੰ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਸਫਲ ਕਰਨਾ ਚਾਹੀਦਾ। ਔਰ ਜਿਹੜਾ ਖਨੌਰੀ ਬਾਰਡਰ ਤੇ ਧਰਨਾ ਲੱਗਿਆ, ਚਾਹੇ ਕੋਈ ਵੀ ਕਿਸੇ ਵੀ ਸਮਾਜਿਕ ਜਥੇਬੰਦੀ ਨਾਲ ਸੰਬੰਧਿਤ ਆ, ਚਾਹੇ ਆੜ੍ਹਤੀਆ ਵਰਗ ਆ, ਚਾਹੇ ਮੁਲਾਜ਼ਮ ਆ, ਚਾਹੇ ਮਜ਼ਦੂਰ ਆ, ਤੇ ਚਾਹੇ ਮੇਰੇ ਪੰਜਾਬ ਦੇ ਨੌਜਵਾਨ ਸਾਥੀ ਵੀਰ ਆ, ਤੇ ਚਾਹੇ ਕਿਸੇ ਵੀ ਸਿਆਸੀ ਜਮਾਤ ਨਾਲ ਕੋਈ ਸੰਬੰਧ ਰੱਖਦਾ, ਸਾਨੂੰ ਸਾਰਿਆਂ ਨੂੰ ਆਪੋ ਆਪਣਾ ਬਣਦਾ ਉੱਥੇ ਯੋਗਦਾਨ ਪਾਉਣਾ ਚਾਹੀਦਾ, ਕਿਉਂਕਿ ਸਾਡਾ ਜਿਹੜਾ ਮੁਲਕ ਆ 85% ਕਿਸਾਨੀ ਨਾਲ ਸੰਬੰਧਿਤ ਆ, ਤੇ ਪੰਜਾਬ ਦਾ ਕਿਸਾਨ ਜਿਹੜਾ ਅੱਧੇ ਹਿੰਦੁਸਤਾਨ ਦਾ ਢਿੱਡ ਭਰਦਾ ਹੈ, ਜੇ ਉਹਦੇ ਪੱਲੇ ਕੁਛ ਨਾ ਰਿਹਾ ਤਾਂ ਹਿੰਦੁਸਤਾਨ ਵੀ ਭੁੱਖਾ ਮਰ ਜਾਊਗਾ। ਸੋ ਡੱਲੇਵਾਲ ਸਾਹਿਬ ਨੇ ਬਹੁਤ ਵੱਡੀ ਹਿੰਮਤ ਕੀਤੀ ਆ। ਜਿਹੜਾ 14 ਮਹੀਨੇ ਪਹਿਲਾਂ ਸੰਘਰਸ਼ ਚੱਲਿਆ ਸੀਗਾ ਸੰਯੁਕਤ ਕਿਸਾਨ ਮੋਰਚੇ ਦਾ, ਮੋਦੀ ਆਪਦੀਆਂ ਜਿਹੜੀਆਂ ਵਾਅਦੇ ਕੀਤੇ ਸੀ ਉਹਦੇ ਤੋਂ ਮੁੱਕਰ ਗਿਆ, ਭੱਜ ਗਿਆ। ਉਹਦੇ ਵਿਰੋਧ ਦੇ ਵਿੱਚ ਹੁਣ ਵੀ ਪਿਛਲੇ 9-10 ਮਹੀਨਿਆਂ ਤੋਂ ਖਨੌਰੀ ਬਾਰਡਰ ਤੇ ਧਰਨਾ ਚੱਲ ਰਿਹਾ ਸੀ, ਲੇਕਿਨ ਜਦੋਂ ਮੰਗਾਂ ਨਹੀਂ ਮੰਨੀਆਂ ਤਾਂ ਡੱਲੇਵਾਲ ਸਾਹਿਬ ਨੇ ਬੜੀ ਵੱਡੀ ਹਿੰਮਤ ਵਿਖਾਉਂਦੇ ਹੋਏ, ਕਿਉਂਕਿ ਅਕਸਰ ਲੋਕ ਕਹਿੰਦੇ ਆ ਕਿ ਲੀਡਰ ਭਾਸ਼ਣ ਦੇ ਕੇ ਆਮ ਜਨਤਾ ਨੂੰ ਮਰਨ ਲਈ ਅੱਗੇ ਭੇਜ ਦਿੰਦਾ ਹੈ, ਬਲਦੀ ਦੇ ਵਿੱਚ ਸਿੱਟ ਦਿੰਦਾ ਹੈ, ਲੇਕਿਨ ਇੱਥੇ ਡੱਲੇਵਾਲ ਸਾਹਿਬ ਨੇ ਪਹਿਲ ਕੀਤੀ ਆ। ਔਰ ਅੱਜ ਮੈਂ ਤੇ ਮੇਰੇ ਫੱਤਣ ਵਾਲੇ ਦੇ ਜਿੰਨੇ ਵੀ ਮੇਰੇ ਯਾਰ ਦੋਸਤ ਆ, ਮੇਰੇ ਭਰਾ ਹੈ, ਕਿਉਂਕਿ ਸਾਡੇ ਪਿੰਡ ਵਿਆਹੇ ਵੀ ਹੋਏ ਆ ਡੱਲੇਵਾਲ ਸਾਹਿਬ, ਸਾਡਾ ਰਿਸ਼ਤੇਦਾਰੀ ਕਰਕੇ ਵੀ ਸਾਡਾ ਫਰਜ਼ ਬਣਦਾ ਸੀ ਕਿ ਅਸੀਂ ਇਸ ਧਰਨੇ ਨੂੰ ਕਾਮਯਾਬ ਕਰੀਏ, ਇਹਦੇ ਵਿੱਚ ਸ਼ਮੂਲੀਅਤ ਕਰੀਏ।
35 ਦਿਨਾਂ ਤੋਂ ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠੇ ਆ, ਕੋਈ ਅਸਰ ਜਿਹੜਾ ਸਰਕਾਰ ਦੇ ਉੱਤੇ ਨਹੀਂ ਹੋਇਆ। ਤੇ ਤੁਹਾਨੂੰ ਲੱਗਦਾ ਪੰਜਾਬ ਬੰਦ ਦਾ ਕੋਈ ਅਸਰ ਜਿਹੜਾ
ਪੂਰਾ ਹੋਊਗਾ? ਪਹਿਲਾਂ ਵੀ ਕਹਿੰਦੇ ਸੀ 13-14 ਮਹੀਨੇ ਜਦੋਂ ਬੈਠੇ ਰਹੇ ਆ ਵੀ ਮੋਦੀ ਟਸ ਤੋਂ ਮਸ ਨਹੀਂ ਹੁੰਦਾ, ਬਹੁਤ ਜਿੱਦੀ ਬੰਦਾ ਹੈ, ਤੇ ਸਾਰੇ ਕਿਸਾਨ ਵੀਰਾਂ ਨੇ ਤੇ ਹਿੰਦੁਸਤਾਨ ਸਾਰੇ ਵਰਗਾਂ ਨੇ ਸਾਥ ਦੇ ਕੇ ਮੋਦੀ ਦੀ ਧੌਣ ਤੇ ਗੋਡਾ ਰੱਖ ਕੇ ਉਹ ਜਿਹੜੇ ਮੰਗਾਂ ਮਨਵਾਈਆਂ ਸੀ, ਲੇਕਿਨ ਉਹਨੇ ਪਿੱਠ 'ਚ ਛੁਰਾ ਮਾਰਿਆ ਸਾਡੀ ਕਿਸਾਨੀ ਦੇ। ਤੇ ਹੁਣ ਫੇਰ ਕਿਸਾਨ ਆ ਜਿਹੜੇ ਇਹ ਉਦੋਂ ਤੱਕ ਡੱਲੇਵਾਲ ਸਾਹਿਬ ਆਪਦਾ, ਚਾਹੇ ਤਾਂ ਉਹਨਾਂ ਦੀ ਲਾਸ਼ ਉੱਥੋਂ ਆਊਗੀ ਤੇ ਚਾਹੇ ਮੋਦੀ ਨੂੰ ਆਪਦੀ ਗੱਲ ਮੰਨਣੀ ਪਊਗੀ। ਇਸ ਗੱਲ ਤੇ ਪਹਿਰਾ ਦਿੰਦੇ ਹੋਏ ਸਮੁੱਚੇ ਕਿਸਾਨ।